ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਰਕਾਰ ਨੂੰ ਦਿੱਤੀ ਸਿੱਧੀ ਚੇਤਾਵਨੀ, ਮਾਰੀ ਸੜਕ ਦੇ ਉੱਤੇ ਖੜ ਕੇ ਲਲਕਾਰ। ਅੱਜ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ ਤੇ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਵੀ ਕੀਤਾ। ਇਸ ਦੌਰਾਨ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਕੋਲ ਖੜ ਕੇ ਜਿੱਥੇ ਇਕੱਠੇ ਹੋ ਕੇ ਕਿਸਾਨਾਂ ਦੇ ਵੱਲੋਂ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕੀਤਾ, ਉੱਥੇ ਹੀ ਸਰਕਾਰ ਨੂੰ, ਭਾਵੇਂ ਪੰਜਾਬ ਦੀ ਸਰਕਾਰ ਆ ਭਾਵੇਂ ਕੇਂਦਰ ਦੀ ਸਰਕਾਰ ਆ, ਉਸ ਨੂੰ ਸਿੱਧੀ ਚੇਤਾਵਨੀ ਦਿੰਦੇ ਹੋਏ ਨਜ਼ਰ ਆਏ ਸਰਵਣ ਸਿੰਘ ਪੰਧੇਰ। ਆਖਰ ਕਿਉਂ ਇੰਨੇ ਗੁੱਸੇ ਦੇ ਵਿੱਚ ਨਜ਼ਰ ਆਏ? ਹੱਡ ਚੀਰਮੀ ਠੰਡ 'ਚ ਖੜ ਕੇ ਵੱਡੇ ਐਲਾਨ ਕਰ ਦਿੱਤੇ। ਇੱਕ ਵਾਰ ਪੰਧੇਰ ਦੀ ਜ਼ਬਾਨੀ ਸੁਣ ਲਓ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਗੋਲਡਨ ਗੇਟ ਤੇ ਖੜਾ, ਜਿਹੜਾ ਦੋ ਫੋਰਮਾਂ ਨੇ, ਦੇਸ਼ ਦੇ ਵੱਡੇ ਫੋਰਮਾਂ ਨੇ ਐਲਾਨ ਕੀਤਾ ਸੀ। ਮੇਰੇ ਮਗਰ ਗੋਲਡਨ ਗੇਟ ਹੈ। ਇੱਥੇ ਅਸੀਂ ਅੱਜ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਔਰ ਦੇਸ਼ ਭਰ ਦੇ ਵਿੱਚ ਅੱਜ ਹਰ ਪਿੰਡ, ਹਰ ਗਲੀ, ਹਰ ਕਸਬੇ 'ਚ ਅਰਥੀਆਂ ਫੂਕੀਆਂ ਜਾ ਰਹੀਆਂ ਨੇ। ਮੋਦੀ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਲਈ ਇਹ ਦੇਸ਼ ਵਿਆਪੀ ਪ੍ਰੋਗਰਾਮ ਹੈ। ਅੱਜ ਕਰੋੜਾਂ ਲੋਕ ਜਦੋਂ ਨਿਕਲ ਆਏ ਸੜਕਾਂ ਤੇ, ਤੇ ਕਾਰਪੋਰੇਟਾਂ ਦੇ ਪੈਰਾਂ ਥੱਲੇ ਅੱਗ ਮਚਣੀ ਅੱਜ, ਇਹ ਲੋਕਾਂ ਨੇ ਮਚਾ ਦੇਣੀ ਆ। ਐਮਐਸਪੀ ਗਰੰਟੀ ਕਾਨੂੰਨ ਬਣੂਗਾ ਮੋਦੀ ਜੀ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਊਗਾ, ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਊਗੀ, ਮਜ਼ਦੂਰਾਂ ਨੂੰ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਮਿਲੂਗੀ। ਬਾਰਾਂ ਮੰਗਾਂ ਦਾ ਸਾਡਾ ਪ੍ਰਸਤਾਵ ਹੈ ਜਿਹੜਾ ਸਰਕਾਰ ਨੂੰ ਅਸੀਂ ਦਿੱਤਾ ਹੈਗਾ ਵਾ। ਇਹਦੇ ਨਾਲ ਦੀ ਨਾਲ ਤੇਰਾਂ ਨੂੰ ਲੋਹੜੀ ਵਾਲੇ ਦਿਨ ਜਿਹੜਾ ਨਵਾਂ ਖੇਤੀ ਨਿੱਜੀ ਹੱਥਾਂ ਵਿੱਚ ਮੰਡੀਕਰਨ ਦਾ ਖਲੜਾ ਆ ਰਿਹਾ, ਉਹਦੀਆਂ ਕਾਪੀਆਂ ਅਸੀਂ ਸਾੜਾਂਗੇ। ਇਹ ਵੀ ਪੈਨ ਇੰਡੀਆ ਦਾ ਸਾਡਾ ਪ੍ਰੋਗਰਾਮ ਹੋਊਗਾ। ਸੋ ਜਿਹੜਾ ਕੱਲ ਕਿਸਾਨ ਸ਼ਹੀਦ ਹੋ ਗਿਆ ਸੀ ਸ਼ੰਭੂ ਤੇ ਸਲਫਾਸ ਦੀਆਂ ਗੋਲੀਆਂ ਖਾ ਕੇ, ਬੇਸ਼ੱਕ ਸਾਡੇ ਕਿਸਾਨਾਂ ਨੂੰ ਖੁਦਕੁਸ਼ੀਆਂ ਦਾ ਰਾਹ ਨਹੀਂ ਚੁਣਨਾ ਚਾਹੀਦਾ, ਅੰਦੋਲਨਾਂ ਤੇ ਟੇਕ ਰੱਖਣੀ ਚਾਹੀਦੀ ਆ। ਉਹਦਾ ਅਜੇ ਪਾਰਥਿਕ ਸਰੀਰ ਹਸਪਤਾਲ ਪਟਿਆਲੇ 'ਚ ਪਿਆ ਵਾ। ਤੁਰੰਤ ਸਰਕਾਰ ਮੰਗਾਂ ਮੰਨ ਕੇ ਨਿਪਟਾਰਾ ਕਰੇ, ਨਹੀਂ ਤੇ ਤਿੱਖੇ ਅੰਦੋਲਨ ਦੀ ਸਾਨੂੰ ਲੋੜ ਨਾ ਪਵੇ। ਇਹਦੇ ਨਾਲ ਦੀ ਨਾਲ ਜਿਹੜਾ ਆਪਣਾ ਪ੍ਰਸਤਾਵ ਏਕਤਾ ਦਾ ਐਸਕੇਐਮ ਨੇ ਆਪਣਾ ਰੈਲੀ ਮੋਗੇ ਦੀ ਚ ਕਿਹਾ ਵਾ, ਉਹਦਾ ਸਵਾਗਤ ਕਰਦੇ ਆ। ਦੇਰ ਨਾਲ ਹੀ ਸਹੀ, ਅਸੀਂ ਤਾਂ ਲਗਭਗ ਸਤਾਰਾਂ ਮਹੀਨਿਆਂ ਦੇ ਏਕਤਾ ਲਈ ਯਤਨ ਕਰ ਰਹੇ ਹਾਂ ਔਰ ਜੇ ਉਹ ਅੱਜ ਖਨੌਰੀ ਤੇ ਸ਼ੰਭੂ ਤੇ ਜਾਂਦੇ ਆ, ਉਹਨਾਂ ਦਾ ਪ੍ਰਸਤਾਵ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਰਿਸੀਵ ਕਰਨਗੇ। ਫਿਰ ਦੋਵੇਂ ਫੋਰਮ ਮੀਟਿੰਗ ਕਰਕੇ ਅੱਗੇ ਦਾ ਜਿਹੜਾ ਵਾ ਪ੍ਰੋਗਰਾਮ ਅਸੀਂ ਇਕੱਠੇ ਹੋਣ ਦਾ ਬਣਾਵਾਂਗੇ। ਔਰ ਸਾਰੇ ਲੋਕਾਂ ਨੂੰ ਅੱਜ ਅਪੀਲ ਆ ਵੀ ਪੂਰੇ ਦੇਸ਼ ਤੇ ਪੰਜਾਬ ਭਰ ਦੇ ਵਿੱਚ ਅਰਥੀਆਂ ਸਾੜੀਆਂ ਜਾਣ। ਧੰਨਵਾਦ।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਪੁਤਲਾ ਫੂਕ ਮੁਜ਼ਾਹਰਾ ਕਰਨ ਤੋਂ ਬਾਅਦ ਜਾਣਕਾਰੀ ਸਾਂਝੀ ਕਰ ਦਿੱਤੀ ਤੇ ਨਾਲ ਹੀ ਕਹਿ ਦਿੱਤਾ ਕਿ ਸਰਕਾਰ ਕਿਤੇ ਭੁਲੇਖੇ 'ਚ ਨਾ ਰਹੇ, ਸਾਰੇ ਭੁਲੇਖੇ ਕੱਢ ਦਿਆਂਗੇ। ਸਿੱਧੀ ਚੇਤਾਵਨੀਆਂ ਕਹਿੰਦੇ ਮੇਰੀ ਸਰਕਾਰ ਨੂੰ, ਮੰਗਾਂ ਹਾਲੇ ਤੱਕ ਨਹੀਂ ਮੰਨੀਆਂ ਸਰਕਾਰ ਨੇ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਡੇਢ ਮਹੀਨਾ ਹੋ ਚੁੱਕਿਆ ਮਰਨ ਵਰਤ ਤੇ ਬੈਠੇ ਨੇ, ਪਰ ਹਲੇ ਤੱਕ ਵੀ ਕੋਈ ਮਸਲੇ ਦਾ ਹੱਲ ਨਹੀਂ ਨਿਕਲ ਰਿਹਾ। ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਜਿਹੜੇ ਬੀਜੇਪੀ ਪੰਜਾਬ ਇਕਾਈ ਦੇ ਨੇ, ਉਹਨਾਂ ਨੂੰ ਲੀਡਰਾਂ ਨੂੰ ਕਹਿ ਦਿੱਤਾ ਕਿ ਤੁਸੀਂ ਅਕਾਲ ਤਖਤ ਸਾਹਿਬ ਨੂੰ ਜਾ ਕੇ ਕਹਿ ਰਹੇ ਹੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰ ਰਹੇ ਹੋ, ਤੁਸੀਂ ਕੇਂਦਰ ਸਰਕਾਰ ਨੂੰ ਸਿੱਧੀ ਅਪੀਲ ਕਿਉਂ ਨਹੀਂ ਕਰਦੇ? ਤੁਹਾਡੇ ਆਕਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਉਂ ਨਹੀਂ ਕਹਿੰਦੇ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਓ? ਜਗਜੀਤ ਸਿੰਘ ਡੱਲੇਵਾਲ ਤਾਂ ਕਹਿੰਦੇ ਆਪੇ ਹੀ ਮਰਨ ਵਰਤ ਖਤਮ ਕਰ ਦੇਵੇਗਾ। ਤਾਂ ਇੱਕ ਵਾਰ ਜਗਜੀਤ ਡੱਲੇਵਾਲ ਦੀ ਵੀ ਜ਼ਬਾਨੀ ਤੁਹਾਨੂੰ ਸੁਣਾਉਂਦੇ ਆ।
दोस्तों, आज जब हमें यहाँ पे ये सूचना मिली कि पंजाब भाजपा की जो इकाई है उसने अकाल तख्त पे अपील की है कि डल्लेवाल का अनशन तुड़वाया जाए, उसको जथेदारों के माध्यम से पांच प्यारों से हुक्म दिया जाए कि वो अनशन छोड़ें। मुझे मैं सत्कार करता हूँ हमारे अकाल तख्त साहिब का, सभी तख्तों का और पांच प्यारों का। लेकिन सवाल ये है कि भाजपा इकाई के जो हमारे भाई हैं, पंजाब के लोग हैं, पंजाब के वसनीक हैं, और ये जो हम लड़ाई लड़ रहे हैं, ये जो हम मांग उठा रहे हैं एम एस पी गारंटी कानून की, ये पूरे पंजाब के लिए है। तो भाई आप को जाना तो चाहिए मोदी जी के पास, आपको जाना चाहिए उपराष्ट्रपति जी के पास, जिन्होंने बड़ा स्पष्ट किसानों के बारे में वो बोले हैं। एग्रीकल्चर मिनिस्टर के पास जाना चाहिए, अमित शाह जी के पास जाना चाहिए। लेकिन उधर जाने की बजाय आप जा रहे हैं हमारे अकाल तख्त साहिब के जथेदार की तरफ। इसका मतलब क्या निकलता है?
क्या आप आपके अंदर क्या है? आपको मैं फिर से हाथ जोड़ता हूँ कि भाई अकाल तख्त साहिब की तरफ जाने की बजाय आप कृपया मोदी जी से कहें कि वो हमारी मांगे माने तो अनशन छोड़ देंगे। हमारा अनशन करना कोई कोई कारोबार तो है नहीं है, हम तो उसी वक्त ही छोड़ देंगे, ना ही हमारा शौक है। सो इसलिए धन्यवाद। मैं फिर से निवेदन करता हूँ पंजाब इकाई को, भाजपा की भाजपा वाली को कि कृपया आप मोदी जी से बात करें। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।